ਭੁੱਕੀ, ਅਫੀਮ, ਚਰਸ, ਗਾਂਜਾ, ਕੋਈ ਵੀ ਤੁਸੀਂ ਸਿੰਥੈਟਿਕ ਨਸ਼ਾ, ਕੋਈ ਵੀ ਤੁਸੀਂ ਨਾਮ ਲਓ, ਇਹ ਸਾਰੇ ਨਸ਼ਿਆਂ ਤੇ ਕੰਮ ਕਰਦਾ ਆ।
ਜੀ, ਜੀ।
ਇਹ ਬੰਦੇ ਦਾ ਜਿਹੜਾ ਮਨ ਆ, ਉਹਨੂੰ ਨਹੀਂ ਕਰੂਗਾ ਨਸ਼ਾ ਕਰਨ ਨੂੰ, ਇਹਨੂੰ ਲੈਣ ਤੋਂ ਬਾਅਦ।
ਕਿ ਜਿਹੜੇ ਸਾਡੇ ਪਰਿਵਾਰ ਆ, ਉਹਨਾਂ ਦੇ ਘਰਾਂ ਦੇ ਵਿੱਚ ਆਪਾਂ ਨਜ਼ਰ ਮਾਰੀਏ ਥੋੜ੍ਹਾ ਜਿਹਾ, ਕਿ ਆਪਾਂ ਦੇਖੀਏ ਕਿ ਜਿਹੜੇ ਉਹਨਾਂ ਦੇ ਬੱਚੇ ਆ, ਕਿਤੇ ਰੈੱਡ ਬੁੱਲ ਤਾਂ ਨਹੀਂ ਲੈ ਰਹੇ, ਕਿਤੇ ਸਟਿੰਗ ਤਾਂ ਨਹੀਂ ਲੈ ਰਹੇ। ਕਿਉਂਕਿ ਸਟਿੰਗ ਔਰ ਰੈੱਡ ਬੁੱਲ ਜਿਹੜੇ ਯੁਵਾ ਬੱਚੇ ਆ, ਛੋਟੀ ਉਮਰ ਦੇ ਬੱਚੇ ਆ, ਬੜੇ ਚਾਅ ਦੇ ਨਾਲ, ਬੜੇ ਸ਼ੌਕ ਨਾਲ ਪੀਂਦੇ ਆ। ਉਹਨਾਂ ਨੂੰ ਫੀਲ ਕੀ ਹੁੰਦਾ? ਐਨਰਜੀ। ਉਹ ਕਹਿੰਦੇ ਐਨਰਜੀ ਆ ਗਈ, ਥੋੜ੍ਹੇ ਟਾਈਮ ਲਈ ਐਨਰਜੀ ਆ ਗਈ ਆ। ਪਰ ਇਹਦੇ ਪਿੱਛੇ ਇੱਕ ਹਾਰਮਫੁਲ, ਘਾਤਕ ਇੱਕ ਰਹੱਸ ਲੁਕਿਆ ਹੋਇਆ ਹੈ।
30-35 ਦਿਨਾਂ ਦੇ ਵਿੱਚ ਵਿੱਚ ਜਿਹੜਾ ਬੰਦਾ 1.5 ਲੱਖ, 2 ਲੱਖ ਦਾ ਚਿੱਟਾ ਪੀਂਦਾ ਆ, ਉਹਦਾ ਚਿੱਟਾ ਬੰਦ ਹੋ ਜਾਣਾ ਆ।
ਕਿਆ ਬਾਤ ਹੈ।
ਤੁਸੀਂ ਜਨਰਲ ਲੋਕਾਂ ਨੂੰ ਪੁੱਛੋ ਵੀ ਹਾਂਜੀ ਲੌਂਗ ਕੀ ਹੁੰਦਾ, ਉਹਨੇ ਕਹਿਣਾ ਜੀ ਲੌਂਗ ਇੱਕ ਮਸਾਲਾ ਹੁੰਦਾ ਬਸ। ਇਹੀ ਜਨਰੇਸ਼ਨ ਨੂੰ ਪਤਾ, ਇਹ ਤੋਂ ਜ਼ਿਆਦਾ ਉਹ ਜਾਣਨਾ ਨਹੀਂ ਚਾਹੁੰਦੇ।
ਠੀਕ ਹੈ।
ਉਹਨਾਂ ਨੇ ਕਹਿਣਾ ਜੀ ਅਸੀਂ ਮੰਨ ਲਓ ਕੋਈ ਕਿਸੇ ਪ੍ਰਕਾਰ ਦੀ ਕੋਈ ਰੈਸਪੀ ਬਣਾਉਂਦੇ ਹਾਂ, ਉਹਦੇ 'ਚ ਅਸੀਂ ਲੌਂਗ ਨੂੰ ਯੂਜ਼ ਕਰਦੇ ਹਾਂ। ਲੇਕਿਨ ਬਟ ਲੌਂਗ ਆਪਣੇ ਆਪ ਦੇ ਵਿੱਚ ਇੱਕ ਰਾਮਬਾਣ ਹੈ, ਸੰਜੀਵਨੀ ਬੂਟੀ ਹੈ। ਬਹੁਤ ਤਰ੍ਹਾਂ ਦੇ ਲੋਕਾਂ ਨੇ ਕਾਰਨ ਲੈ ਲਏ। ਉਹ ਤੋਂ ਇਲਾਵਾ ਇੱਕ ਕਾਰਨ ਲੈ ਲਿਆ ਜੀ ਈਗੋ ਫੈਕਟਰ, ਵੀ ਮੈਂ ਜੇ ਇਹ ਨਸ਼ਾ ਕਰ ਸਕਦਾ ਤਾਂ ਮੈਂ ਵੀ ਤਾਂ ਅਫੋਰਡ ਕਰ ਸਕਦਾ, ਮੈਂ ਕਿਉਂ ਨਹੀਂ ਕਰ ਸਕਦਾ? ਇਹ ਦੇਖਦੇ ਨਹੀਂ ਵੀ ਉਸ ਵਿਅਕਤੀ ਦਾ ਫਾਈਨੈਂਸ਼ੀਅਲ ਸਟੇਟਸ ਤੁਹਾਡੇ ਨਾਲੋਂ ਬਹੁਤ ਜ਼ਿਆਦਾ ਆ, ਉਹ ਕਰ ਸਕਦਾ ਆ, ਤੁਸੀਂ ਨਹੀਂ ਕਰ ਸਕਦੇ, ਤੁਸੀਂ ਟਰੈਪ ਹੋ ਜਾਂਦੇ ਹੋ। ਥੋੜ੍ਹੀ ਦੇਰ ਬਾਅਦ ਜਦੋਂ ਤੁਹਾਨੂੰ ਲੱਗਦਾ ਤੁਹਾਡੇ ਘਰ ਦੇ ਹਾਲਾਤ ਬਹੁਤ ਜ਼ਿਆਦਾ ਵਿਗੜ ਗਏ, ਤੁਹਾਡੀ ਈਗੋ ਬਹੁਤ ਜ਼ਿਆਦਾ ਸਾਈਡ ਤੇ ਰਹਿ ਜਾਂਦੀ ਹੈ, ਤੁਹਾਡੀ ਪੂਰੀ ਲਾਈਫ ਸ਼ੈਟਰ ਹੋ ਜਾਂਦੀ ਹੈ। ਘੱਟੋ ਘੱਟ ਇੱਕ ਇਨਸਾਨ ਦਾ ਜੇ ਆਪਾਂ ਮਨੁੱਖੀ ਸਰੀਰ ਬਾਰੇ ਗੱਲ ਕਰੀਏ, ਜੀ। ਚਾਹੇ ਉਹ ਲੇਡੀਜ਼ ਹੈ, ਚਾਹੇ ਜੈਂਟਸ ਹੈ, ਡਜ਼ਨਟ ਮੈਟਰ, ਉਹਦੇ ਅਪਰੋਕਸੀਮੇਟਲੀ 200 ਦੇ ਆਸ-ਪਾਸ ਐਸੇ ਸਰੀਰਕ ਏਲਮੈਂਟਸ ਹੁੰਦੇ ਨੇ, ਕਮੀਆਂ ਹੁੰਦੀਆਂ ਨੇ, ਰੋਗ ਡਿਜ਼ੀਜ਼ਸ ਹੁੰਦੀਆਂ ਨੇ, ਜਾਂ ਡਰੱਗ ਐਡਿਕਸ਼ਨ ਹੈ, ਅਲਕੋਹਲਿਜ਼ਮ ਹੈ, ਜਾਂ ਉਹ ਤੰਬਾਕੂ ਦਾ ਸੇਵਨ ਕਰਦਾ, ਜਾਂ ਕਿਸੇ ਵੀ ਨਸ਼ੇ ਦੀ ਲਾਈਨ ਦੇ ਵਿੱਚ ਉਹ ਬੰਦਾ ਪੈ ਗਿਆ, ਇਹ ਉਹਨਾਂ ਦੇ 200 ਪ੍ਰਕਾਰ ਦੀਆਂ ਬਿਮਾਰੀਆਂ ਦੀ ਰੋਕਥਾਮ ਤੇ ਉਹਨਾਂ ਨੂੰ ਠੀਕ ਕਰਨ ਦੇ ਵਿੱਚ ਇਹ ਮਦਦਗਾਰ ਹੁੰਦਾ ਹੈ। ਠੀਕ ਹੈ, ਉਹਨਾਂ ਦੇ ਬੀਵੀ ਬੱਚੇ, ਮਾਤਾ ਪਿਤਾ, ਛੋਟੇ ਛੋਟੇ ਕਿਡਸ, ਉਹ ਸਾਰੇ ਲੋਕਾਂ ਦਾ ਕਰੀਅਰ, ਫਿਊਚਰ, ਪੜ੍ਹਾਈ ਲਿਖਾਈ ਸਾਰਾ ਸ਼ੈਟਰ ਹੋ ਜਾਂਦਾ ਇੱਕ ਬੰਦੇ ਦੇ ਨਸ਼ਾ ਕਰਨ ਨਾਲ।
ਮਤਲਬ ਕਿਉਂਕਿ ਨਸ਼ੇ ਵਾਲਾ ਆਪਣੀ ਮੌਤ ਆਪਣੇ ਹੱਥੀਂ ਆਪ ਲਿਖਦਾ।
ਆਪਣੇ ਹੱਥੀਂ ਆਪ ਲਿਖਦਾ ਜੀ, ਆਪਣੇ ਆਪ। ਇਹ ਕੋਈ ਪ੍ਰੀ ਡਿਸਟਾਈਨਡ ਨਹੀਂ ਹੈ, ਇਹ ਸੈਲਫ ਡਿਸਟਾਈਨਡ ਹੁੰਦਾ ਹੈ। ਆਪਣੇ ਆਪ ਬੰਦਾ ਆਪਣੀਆਂ ਲਾਈਨਾਂ ਲਿਖਦਾ ਆ। ਇੱਕ ਇਨਸਾਨ ਨੂੰ ਮੰਨ ਲਓ ਹੁਣ ਪਤਾ ਨਹੀਂ ਹੈਗਾ ਕਿਸੇ ਚੀਜ਼ ਦਾ, ਉਹ ਦੇਖ ਕੇ ਵੀ ਮੱਖੀ ਨੂੰ ਨਿਗਲੀ ਜਾਵੇ ਤਾਂ ਫਿਰ ਉਹਦੀ ਗਲਤੀ ਹੈ ਨਾ। ਜਦੋਂ ਉਹਨੂੰ ਸਮਝਾਉਣ ਵਾਲੇ ਐਡੀ ਜ਼ਬਰਦਸਤ ਇੰਨੇ ਸਾਲਾਂ ਤੋਂ ਸਮਾਜ ਦੀ, ਕੰਟਰੀ ਦੀ ਸੇਵਾ ਦੇ ਵਿੱਚ ਸ਼੍ਰੀ ਵਿਜੇ ਅਰੋੜਾ ਜੀ, ਜਿਹੜੇ ਮੈਨੇਜਿੰਗ ਡਾਇਰੈਕਟਰ ਨੇ ਇਸ ਪਲੇਟਫਾਰਮ ਦੇ, ਇਸ ਕੰਪਨੀ ਦੇ, ਸੰਸਥਾ ਦੇ, ਜਿਨ੍ਹਾਂ ਨੇ ਆਪਣੀ ਪੂਰੀ ਜ਼ਿੰਦਗੀ ਦੀ ਖੂਨ ਪਸੀਨੇ ਦੀ ਮਿਹਨਤ ਜਿਹੜੀ ਹੈ ਦਿਨ ਰਾਤ ਦੀ, ਉਹ ਇਹਨਾਂ ਪ੍ਰੋਡਕਟਸ ਦੇ ਉੱਪਰ ਲਗਾਈ, ਜਿੱਦਾਂ ਉਹਨਾਂ ਨੇ ਲਾਂਚ ਕੀਤਾ FHP bliss ਪ੍ਰਾਸ਼। ਇਹ ਪ੍ਰਾਸ਼ ਮਤਲਬ ਤੁਸੀਂ ਇਹ ਸਮਝ ਲਓ, ਅਸਲ ਦੇ ਵਿੱਚ ਇਹਦਾ ਨਾਂ ਹੋਣਾ ਚਾਹੀਦਾ ਸੀ FHP bliss ਰੀਸ਼ਵਾਸ, ਬੰਦੇ ਨੂੰ ਦੁਬਾਰਾ ਸਾਂਸ ਦਿੰਦਾ ਇਹ ਪ੍ਰਾਸ਼।
ਅੱਛਾ।
ਉਹ ਆਪਣੀਆਂ ਸਾਂਸ ਖੋਲ੍ਹੀਆਂ।
ਨਸ਼ੇੜੀਆਂ 'ਚ ਜਾਨ।
ਨਸ਼ੇੜੀਆਂ ਨੇ ਸਾਹ ਖੋਲ੍ਹੇ।
ਅਰੋੜਾ ਜੀ ਨੇ ਕੀ ਕੀਤਾ? ਪ੍ਰਾਸ਼ ਦੇ ਥਰੂ ਸਾਹ ਦੇ ਤੇ ਸਾਂਸ ਵੀ ਮੈਂ ਤੈਨੂੰ ਦੁਬਾਰਾ ਸਾਂਸ ਦਿੰਨਾ। ਹੁਣ ਅੱਗੇ ਸਮਝ ਤੁਹਾਡੀ ਹੈ ਵੀ ਤੁਸੀਂ ਉਹਨੂੰ ਮੰਨਦੇ ਹੋ ਕਿ ਨਹੀਂ ਮੰਨਦੇ, ਉਹਨੂੰ ਲਾਗੂ ਕਰਦੇ ਹੋ ਕਿ ਨਹੀਂ ਲਾਗੂ ਕਰਦੇ। ਲੇਕਿਨ ਅੱਜ ਦੇ ਟਾਈਮ ਦੇ ਵਿੱਚ ਜੇ ਗੋਡ ਫੋਰਬਿਡ, ਰੱਬ ਨਾ ਕਰੇ, ਕੋਈ ਵੀ ਇਨਸਾਨ ਕਿਸੇ ਵੀ ਕਾਰਨ ਮਿਸਗਾਈਡ ਹੋ ਗਿਆ, ਮਿਸਕੈਰਡ ਅਵੇ ਹੋ ਗਿਆ, ਉਹ ਵਿਅਕਤੀ ਨੂੰ ਅਵੇਅਰਨੈਸ ਨਹੀਂ ਹੈਗੀ ਤੇ ਉਹ ਕਿਸੇ ਨਸ਼ੇ ਦਾ ਐਡਿਕਟ ਹੋ ਚੁੱਕਿਆ, ਤਾਂ ਮੇਰੀ ਇਹ ਅਪੀਲ ਹੈ, ਮੇਰਾ ਸੁਜੈਸ਼ਨ ਹੈ, being a friend, being a family member, being ਇੱਕ ਤੁਸੀਂ ਕਹਿ ਲਓ ਇੱਕ ਗਾਈਡ ਕਹਿ ਲਓ, ਬਈ ਲੋਕਾਂ ਦੇ ਵਿੱਚ, ਸਮਾਜ ਦੇ ਵਿੱਚ, ਆਪਣੇ ਪੰਜਾਬ ਦੇ ਵਿੱਚ, ਆਪਣੇ ਇੰਡੀਆ ਦੇ ਵਿੱਚ, ਚਾਹੇ ਉਹ ਅਰਬਨ ਏਰੀਆ, ਚਾਹੇ ਰੂਰਲ ਏਰੀਆ, ਕੋਈ ਵੀ ਏਰੀਆ, ਕਿ ਇੱਕ ਵਾਰੀ ਜੇ ਕੋਈ ਵੀ ਵਿਅਕਤੀ ਚਾਹੁੰਦਾ ਹੈ ਆਪਣੀ ਜ਼ਿੰਦਗੀ ਨੂੰ ਦੁਬਾਰਾ ਰੀਗੇਨ ਕਰਨਾ, ਉਹ ਦੁਬਾਰਾ ਚਾਹੁੰਦਾ ਵੀ ਉਹ ਨਸ਼ੇ ਤੋਂ ਬਾਹਰ ਆ ਜਾਏ, ਉਹਦੀ ਜ਼ਿੰਦਗੀ ਨਰਕ ਤੋਂ ਬਾਹਰ ਆ ਕੇ ਸਵਰਗ ਬਣ ਜੇ ਦੁਬਾਰਾ, ਉਹ ਹੋਰ ਦੁਬਾਰਾ ਆਪਣੇ ਸਰੀਰਕ ਬਿਮਾਰੀਆਂ ਤੋਂ ਬਾਹਰ ਆ ਜੇ, ਉਹਦੀ ਫੈਮਿਲੀ ਸੈੱਟ ਹੋ ਜੇ, ਉਹਦਾ ਫਾਈਨੈਂਸ਼ੀਅਲ ਜਿਹੜੀ ਚੈਨਲਾਈਜੇਸ਼ਨ ਹੈ ਦੁਬਾਰਾ ਸੈੱਟ ਹੋ ਜੇ, ਉਹ ਇੱਕ ਬਹੁਤ ਅੱਛੀ, ਜਿਹਨੂੰ ਕਹਿੰਦੇ ਨੇ ਰਿਸਪੌਂਸੀਬਲ ਸਿਟੀਜ਼ਨ ਵਾਲੀ ਜ਼ਿੰਦਗੀ ਜੀਣੀ ਚਾਹੁੰਦਾ ਆ। ਇੱਕ ਸਵਸਥ ਉਹ ਚਾਹੁੰਦਾ ਜੀ ਉਹਦੇ ਉੱਪਰ ਵੀ ਨਿਰੋਗੀ ਕਾਇਆ ਦਾ ਵਾਸ ਹੋਵੇ ਤੇ ਉਹਦੇ ਘਰ 'ਚ ਮਾਇਆ ਦਾ ਵਾਸ ਹੋਵੇ, ਤਾਂ ਇੱਕ ਵਾਰੀ ਹਰ ਇਨਸਾਨ ਨੂੰ FHP bliss ਪ੍ਰਾਸ਼ ਨੂੰ ਜ਼ਰੂਰ ਅਜਮਾਉਣਾ ਚਾਹੀਦਾ। ਤੁਸੀਂ ਲੱਖਾਂ ਕਰੋੜਾਂ ਰੁਪਏ ਖਰਾਬ ਕਰ ਲਏ ਨਸ਼ਿਆਂ ਦੇ ਉੱਪਰ, ਸ਼ਰਾਬਾਂ ਦੇ ਉੱਪਰ। 2-2, 3-3, 5-5 ਹਜ਼ਾਰ ਰੁਪਏ ਦੀ ਇੱਕ ਸ਼ਰਾਬ ਦੀ ਬੋਤਲ ਆਉਂਦੀ ਹੈ, ਤਾਂ ਮੇਰਾ ਖਿਆਲ ਹੈ ਤੁਹਾਡੇ ਪੂਰੇ ਪਰਿਵਾਰ ਦਾ ਜੇ ਕਹੀਏ ਸੁਨਹਿਰਾ ਭਵਿੱਖ, ਤਾਂ ਉਹ FHP bliss ਪ੍ਰਾਸ਼ ਦੀ ਡੱਬੀ ਦੇ ਅੰਦਰ ਬੰਦ ਹੈ।
ਚਿੱਟਾ ਲੌਂਗ ਉੱਤੇ ਕੰਮ ਨਹੀਂ ਕਰੇਗਾ। ਫਰੂਕੀ ਸਾਹਿਬ, ਅਸੀਂ ਕਿਹੜਾ ਇੱਥੇ ਮਿੱਟੀ ਪੱਟਣ ਵਾਲੇ ਬੈਠੇ ਆ? ਠੀਕ ਆ, ਅਸੀਂ ਉਹਦਾ ਵੀ ਹੱਲ ਲੈ ਕੇ ਬੈਠੇ ਆ। ਤੇ ਆਹ ਚੱਕੋ ਬਲਿਸ ਪ੍ਰਾਸ਼।
ਅੱਛਾ, ਇਹ ਉਹੀ ਚੀਜ਼ ਹੈ?
ਬਿਲਕੁਲ, ਆ ਜਿਹੜਾ ਸਾਡਾ ਨੁਸਖਾ ਆ, ਇਹਦੇ ਵਿੱਚ ਪੈਕਟ ਇਹੀ ਨੁਸਖਾ ਆ।
ਅੱਛਾ, ਇਹ ਕੀ ਕਰੂਗਾ?
ਸੋ 100% ਇਹ ਜਿਹੜਾ 14 ਸਾਲ ਤੋਂ, 15 ਸਾਲ ਤੋਂ ਜਾਂ 20 ਸਾਲ ਤੋਂ ਜਾਂ ਇਹ ਤੋਂ ਲੌਂਗ ਟਾਈਮ ਤੇ ਵੀ ਜਿਹੜਾ ਨਸ਼ਾ ਕਰ ਰਿਹਾ, ਉਹਨੂੰ ਪਹਿਲੇ ਦਿਨ ਤੋਂ ਇਹ ਡਿਸਕਨੈਕਟ ਕਰ ਦੇਵੇਗਾ। ਇੰਨੀ ਵਧੀਆ ਇਹ ਚੀਜ਼ ਤਿਆਰ ਕੀਤੀ ਗਈ ਹੈ।
ਜਦੋਂ ਆਪਾਂ ਕੋਈ ਵੀ ਚੀਜ਼ ਤਿਆਰ ਕਰਦੇ ਹਾਂ, ਮੰਨ ਲਓ ਜਿੱਦਾਂ MD sir ਨੇ ਤਿਆਰ ਕੀਤਾ, FHP bliss ਪ੍ਰਾਸ਼ ਬਣਾਇਆ, ਉਹਦੇ 'ਚ ਹੈ ਕਿ ਦੁਨੀਆ ਬਹੁਤ ਤਰ੍ਹਾਂ ਦੀਆਂ ਚੀਜ਼ਾਂ ਬਣਾਉਂਦੀ ਹੈ, ਕਿਉਂਕਿ ਆਪਾਂ ਬੈਠੇ ਹਾਂ ਨੌਲੇਜ ਦੇ ਖੇਤਰ ਦੇ ਵਿੱਚ। ਆਪਾਂ ਨੇ ਸਿੱਖਣਾ ਤੇ ਸਿਖਾਉਣ ਦਾ, ਆਪਣਾ ਸ਼ੇਅਰ ਕਰਦਾ ਆਪਣਾ ਜਿਹੜਾ ਹੈਗਾ ਲਾਈਫ ਦਾ ਆਪਣਾ ਕਰੀਅਰ ਹੈ ਆਪਣਾ। ਇਹ ਨਹੀਂ ਹੈ ਵੀ ਆਪਾਂ ਕਿਸੇ ਦੀ ਆਲੋਚਨਾ ਕਰਨੀ ਹੈ ਜਾਂ ਕਿਸੇ ਤੋਂ ਈਗੋ ਕਰਨੀ ਹੈ, ਜੈਲਸੀ ਫੈਕਟਰ ਲੈ ਕੇ ਆਉਣਾ ਹੈ। ਇਹ ਕੰਮ ਕਿਉਂ ਕਰਦਾ? ਕਿਉਂਕਿ ਜਿਹੜੇ ਉਹਨਾਂ ਨੇ ਪਿਓਰ ਆਯੁਰਵੈਦਿਕ ਹਰਬਲ ਐਕਸਟ੍ਰੈਕਟ ਜਿਹਨੂੰ ਬੋਲਦੇ ਨੇ, ਆਪਾਂ ਕਹਿੰਦੇ ਆ ਨਾ ਵੀ ਅਸਲੀ ਪਿਉਰੀਫਾਈਡ ਫਾਰਮ ਦੇ ਵਿੱਚ, ਜਿੰਨੇ ਉਹਨਾਂ ਦਾ ਚੈਨਲ ਦੇ ਵਿੱਚ ਆਯੁਰਵੈਦਿਕ ਐਕਸਪਰਟਾਈਜ਼ ਟੀਮ ਹੈ, ਉਹਨਾਂ ਦੀ ਸੁਪਰਵਿਜ਼ਨ ਦੇ ਅੰਡਰ ਇਹ ਤਿਆਰ ਹੋਇਆ।
ਜਿਵੇਂ ਹੁਣ ਆਪਾਂ ਕਹਿੰਦੇ ਹਾਂ ਅਸ਼ਵਗੰਧਾ ਹੈ, ਆਪਾਂ ਅਸ਼ਵਗੰਧਾ ਦੇ ਫਾਇਦੇ ਗਿਣਾਉਣ ਲੱਗੀਏ ਤਾਂ ਮੈਨੂੰ ਲੱਗਦਾ 2 ਘੰਟੇ ਆਪਾਂ ਬੋਲੀ ਜਾਈਏ ਤਾਂ ਵੀ ਘੱਟ ਆ। ਦੁਨੀਆ ਨੂੰ, ਚੰਗੀ ਚੰਗੀ ਦੁਨੀਆ ਨੂੰ ਪਤਾ ਵੀ ਅਸ਼ਵਗੰਧਾ ਸਰੀਰ ਦੇ ਉੱਪਰ ਕੀ ਕਰਦਾ ਆ, ਕਿਵੇਂ ਇਨਸਾਨ ਦੇ ਨਰਵਸ ਸਿਸਟਮ ਨੂੰ ਠੀਕ ਕਰਦਾ, ਕਿਵੇਂ ਉਹਦੀ ਮਾਨਸਿਕ ਕਮਜ਼ੋਰੀ ਠੀਕ ਕਰਦਾ, ਕਿਵੇਂ ਸਰੀਰਕ ਕਮਜ਼ੋਰੀ ਠੀਕ ਕਰਦਾ, ਕਿਵੇਂ ਸੈਕਸ਼ੂਅਲ ਪਾਵਰ ਨੂੰ ਠੀਕ ਕਰਦਾ।
ਠੀਕ ਹੈ।
ਉੱਦਾਂ ਹੀ ਜੇ ਆਪਾਂ ਦੇਖਿਆ ਜਾਵੇ, ਇਹਦੇ 'ਚ ਐਸੇ ਐਸੇ ਐਕਸਟ੍ਰੈਕਟ, ਅਸ਼ਵਗੰਧਾ ਹੋ ਗਿਆ, ਇਹਦੇ 'ਚ ਸਫੇਦ ਮੁਸਲੀ ਹੋ ਗਿਆ, ਵਾਈਟ ਖਸਖਸ ਹੋ ਗਈ, ਇਹਨਾਂ ਨੇ ਇਦਾਂ ਦੇ ਐਕਸਟ੍ਰੈਕਟ, ਮਲਟੀਪਲ ਜਿਹੜੇ ਐਕਸਟ੍ਰੈਕਟਸ ਨੇ ਪਿਊਰੀਫਾਈਡ ਫਾਰਮ 'ਚ ਬਿਲਕੁਲ ਆਯੁਰਵੈਦਿਕ ਸੁਪਰਵਿਜ਼ਨ ਦੇ ਅੰਡਰ ਪਾ ਕੇ ਇਹਨੂੰ ਤਿਆਰ ਕੀਤਾ ਗਿਆ। ਔਰ ਇਹਦੇ 'ਚ ਇਹ ਹੈ ਵੀ ਇਹਦੇ 'ਚ ਡੋਜ਼ ਦਾ ਚਾਰਟ ਅਵੇਲੇਬਲ ਕਰਾਇਆ ਹੋਇਆ ਕੰਪਨੀ ਨੇ। ਇਹਦਾ ਪਲੱਸ ਪੁਆਇੰਟ ਕੀ ਹੈ ਵੀ ਕਦੇ ਵੀ ਇਹਦਾ ਕੋਈ ਸਾਈਡ ਇਫੈਕਟ ਨਹੀਂ ਹੈ।
ਠੀਕ ਹੈ।
ਜਦੋਂ ਤੁਸੀਂ ਇਨਸਾਨ ਨੂੰ ਗਾਈਡ ਕਰਤਾ, ਉਹਨੇ ਦਿੱਤੀ ਹੋਈ ਡਿਸਕ੍ਰਿਪਸ਼ਨ ਦੇ ਅਕੋਰਡਿੰਗਲੀ ਇਹਨੂੰ ਯੂਜ਼ ਕਰਨਾ ਸ਼ੁਰੂ ਕਰਨਾ ਹੈ। ਜਿਵੇਂ ਉਹ ਚ ਮੈਂਸ਼ਨ ਕੀਤਾ ਹੁੰਦਾ, ਇੰਨੀ ਵਾਰ ਤੁਸੀਂ 8-8 ਸਪੂਨ ਲੈਣੇ ਆ ਜੀ, ਟੀ ਸਪੂਨ, ਇੰਨੀ ਵਾਰ 7 ਲੈਣੇ ਆ, ਇੰਨੀ ਵਾਰ 5 ਲੈਣੇ ਆ, 4 ਲੈਣੇ ਆ, 3 ਲੈਣੇ ਆ, ਮੀਨਸ ਉਹ ਡਿਕਰੀਜ਼ਿੰਗ ਆਰਡਰ 'ਚ ਹੈ।
ਜੀ ਜੀ।
ਕਿਉਂਕਿ ਉਹਨੇ ਇੱਕ ਤਾਂ ਸਟੈਗਨੈਂਟ ਨਹੀਂ ਰਹਿਣਾ। ਇਹ ਨਹੀਂ ਹੈ ਵੀ ਜੀ 3 ਮਹੀਨੇ ਤੁਸੀਂ ਜੀ 40 ml 50 ml ਹੀ ਖਾਈ ਜਾਣਾ ਹੈ, ਤੁਸੀਂ 20 ਚਮਚੇ ਹੀ ਖਾਈ ਜਾਣਾ, ਇਦਾਂ ਦਾ ਕੋਈ ਸਿਸਟਮ ਨਹੀਂ ਹੈਗਾ। ਬਿਲਕੁਲ ਇੱਕ ਕ੍ਰਾਈਟੇਰੀਆ ਮੈਂਸ਼ਨਡ ਜਿਹਨੂੰ ਕਹਿੰਦੇ ਨੇ, ਬਿਲਕੁਲ ਪੂਰੀ ਜ਼ਿੰਦਗੀ ਦੀ ਮਿਹਨਤ ਤੋਂ ਬਾਅਦ ਇਹ ਫਾਰਮੂਲੇਸ਼ਨ ਹੈ ਜਿਹੜੀ ਇਹ ਨੁਸਖਾ ਲੋਕਾਂ ਨੂੰ ਦਿੱਤਾ ਗਿਆ। ਉਹਦੇ 'ਚ ਪੰਜਾਬ ਦੇ ਵਿੱਚ ਤਾਂ ਖਾਸ ਕਰਕੇ ਹੈ, ਇਹ ਕੋਈ ਬੜੱਪਣ ਦੀ ਗੱਲ ਨਹੀਂ ਹੈ, ਬਹੁਤ ਬੜਾ ਦੁਰਭਾਗਿਆ ਆ ਵੀ ਪੰਜਾਬ ਦੇ ਵਿੱਚ ਖਾਸ ਕਰਕੇ ਰੂਰਲ ਏਰੀਆਜ਼ ਦੇ ਵਿੱਚ ਲੋਕੀ ਕੋਈ ਐਸਾ ਨਸ਼ਾ ਨਹੀਂ, ਜਿਵੇਂ ਆਪਾਂ ਰॉ ਓਪੀਐਮ ਦੀ ਗੱਲ ਕਰੀਏ, ਪੋਪੀ ਹਸਕ ਹੋ ਗਈ, ਅਲਕੋਹਲ ਹੋ ਗਿਆ, ਲੋਕਾਂ ਨੂੰ ਕੋਈ ਚਰਸ ਹੋ ਗਿਆ, ਤੰਬਾਕੂ ਹੋ ਗਿਆ, ਹੈਰੋਇਨ ਹੋ ਗਈ, ਚਿੱਟਾ। ਤੇ ਲੋਕਾਂ ਦੀਆਂ ਮਾਵਾਂ ਅੱਜ ਕੱਲ੍ਹ ਇਹ ਕਹਿੰਦੀਆਂ ਨੇ, ਕਿਤੇ ਵੀ ਤੁਸੀਂ ਜਾ ਕੇ ਦੇਖੋਗੇ, ਅਪਰੋਕਸੀਮੇਟਲੀ ਪੰਜਾਬ ਦੇ ਵਿੱਚ ਇਹ ਸਿਗਨੀਆ ਹੋ ਚੁੱਕਿਆ ਵੀ ਹਰ 7 ਤੋਂ 8 ਬੰਦੇ ਦੇ ਵਿੱਚੋਂ ਇੱਕ ਬੰਦਾ ਡਰੱਗਸ ਐਡਿਕਟਡ ਨਿਕਲ ਰਿਹਾ ਹੈ। ਬਹੁਤ ਬੜਾ ਇਹ ਦੁਰਭਾਗਿਆ ਪੰਜਾਬ ਲਈ, ਆਪਣੇ ਮੁਲਕ ਲਈ, ਪੂਰੇ ਲਈ।
ਬੇਸ਼ੱਕ।
ਔਰ ਉਹਦੇ ਲਈ ਰੱਬ ਦਾ ਇੱਕ ਸਿਧਾਂਤ ਬਣਾਇਆ ਹੋਇਆ, ਜੇ ਦਿਨ ਹੈ ਤਾਂ ਰਾਤ ਹੈ, ਜੇ ਰਾਤ ਹੈ ਤਾਂ ਦਿਨ ਵੀ ਹੈ। ਹਰ ਚੀਜ਼ ਦਾ ਇੱਕ ਉਹਨਾਂ ਨੇ ਜਿਹੜਾ ਸਿੰਡਰੋਮ ਕ੍ਰੀਏਟ ਕਰਕੇ ਰੱਖਿਆ ਹੋਇਆ। ਹੁਣ ਜੇ ਲੋਕ ਨਸ਼ਾ ਕਰਦੇ ਆ ਤਾਂ FHP company ਵਰਗੀਆਂ ਸੰਸਥਾਵਾਂ ਵੀ ਹੈਗੀਆਂ ਜਿਹੜੀਆਂ ਲੋਕਾਂ ਨੂੰ ਜੀਣ ਦਾ ਮੌਕਾ ਦਿੰਦੀਆਂ ਨੇ।
ਅੱਜ ਕੱਲ੍ਹ ਜਿਵੇਂ ਕਿ ਆਨੰਦ ਜੀ ਨੇ ਦੱਸਿਆ ਆ, ਅਮਰ ਜੀ ਨੇ ਦੱਸਿਆ ਤੁਹਾਨੂੰ ਇਹਦੇ ਬਾਰੇ ਕਾਫੀ ਡੀਪਲੀ, ਇਹ ਹਰ ਇੱਕ ਨਸ਼ੇ ਦੀ ਤੋੜ ਦੇ ਉੱਤੇ ਕੰਮ ਕਰਦਾ, ਜਿਵੇਂ ਕਿ ਅਫੀਮ ਹੋਈ, ਭੁੱਕੀ ਹੋਈ, ਪੋਸਤ ਹੋਈ ਜਾਂ ਮੈਡੀਕੇਟਡ ਨਸ਼ੇ ਜਾਂ ਸਿੰਥੈਟਿਕ ਨਸ਼ੇ, ਕਿਸੇ ਵੀ ਤਰ੍ਹਾਂ ਦੇ ਕੋਈ ਨਸ਼ੇ ਹੈਗੇ ਆ, ਹਰ ਇੱਕ ਨਸ਼ੇ ਤੇ ਬਾਖੂਬੀ ਇਹ ਬਾ ਕਮਾਲ ਕੰਮ ਕਰਦਾ ਔਰ ਪਹਿਲੇ ਦਿਨ ਤੋਂ ਜਿਹੜੀ ਉਹਦੀ ਐਡਿਕਸ਼ਨ ਨੂੰ ਤੋੜ ਦਿੰਦਾ ਡਿਸਕਨੈਕਟ।
ਜਿਵੇਂ ਕਿ? ਪਰ ਵੱਡੀ ਦਿੱਕਤ ਇਹ ਹੁੰਦੀ ਨੇ ਜੀ, ਨਸ਼ਾ ਛੱਡਣਾ ਵੀ ਚਾਹੁੰਦਾ ਬੰਦਾ ਪਰ ਤੋੜ ਨਹੀਂ ਛੱਡਦੀ ਨਸ਼ਾ।
ਬਿਲਕੁਲ।
ਤੋੜ ਬੜੀ ਵੱਜਦੀ ਹੈ।
ਬਿਲਕੁਲ, ਮੇਨ ਪਰਪਜ਼ ਹੀ ਇਹ ਹੈ ਜੀ, ਜਿਸ ਬੰਦੇ ਦੇ ਸਰੀਰ ਨੂੰ ਤੋੜ ਵੱਜਣੀ ਆ, ਕਿਉਂਕਿ ਉਹਦਾ ਸਰੀਰ ਕਮਾਂਡ ਕਰ ਰਿਹਾ, ਜਿਹੜੇ ਉਹਦੇ ਅੰਦਰ ਸੈੱਲ ਇਹਦੇ ਪੈਦਾ ਹੋ ਚੁੱਕੇ ਆ, ਉਹ ਬਾਰ-ਬਾਰ ਇਹਨੂੰ ਮੰਗ ਰਿਹਾ ਤੇ ਉਸ ਸ਼ਖਸ ਨੂੰ ਮਜਬੂਰ ਕਰ ਰਿਹਾ, ਉਹ ਛੱਡਣਾ ਵੀ ਚਾਹੁੰਦਾ ਪਰ ਤੋੜ ਦੀ ਵਜ੍ਹਾ ਦੇ ਨਾਲ ਫੇਰ ਉਹ ਕਿਤੇ ਨਾ ਕਿਤੇ ਬਾਹਰ ਐਡਿਕਟ ਕਰਨ ਨੱਠਦਾ ਹੈਗਾ ਆ।
ਜੀ ਜੀ ਜੀ।
ਸੋ ਜੇ ਉਹ ਤੋੜ ਦੀ ਗੱਲ ਕਰੀਏ, ਇਹ ਜਿਹੜਾ ਸਾਡਾ ਨੁਸਖਾ ਆ ਉਹਦੀ ਤੋੜ ਪਹਿਲੇ ਦਿਨ ਤੋਂ ਹੀ ਖਤਮ ਕਰ ਦਿੰਦਾ ਜੀ।
ਜਿਵੇਂ ਕਿ ਵੈਦ ਸਾਹਿਬ ਨੇ ਦੱਸਿਆ, ਰਣਜੀਤ ਜੀ ਨੇ, ਲਾਈਫ ਕੋਚ ਅੰਬਰ ਭਾਰਦਵਾਜ ਜੀ ਨੇ ਤੁਹਾਨੂੰ ਕਾਫੀ ਜਾਣਕਾਰੀ ਦਿੱਤੀ ਹੈ। ਇਹ ਬਲਿਸ ਪ੍ਰਾਸ ਜਿਹੜਾ ਆ, ਇਹ ਹਰਬਲ ਆਯੁਰਵੈਦਿਕ ਟੋਟਲ ਹਰਬਲ ਤਰੀਕੇ ਨਾਲ ਤਿਆਰ ਕੀਤਾ ਗਿਆ ਆ। ਇਹਦੇ ਵਿੱਚ ਅਸ਼ਵਗੰਧਾ, ਮਾਲ ਕੰਗਣੀ, ਸ਼ਿਲਾਜੀਤ, ਸ਼ੁੱਧ ਕੋਚਲਾ, ਇੱਦਾਂ ਦੀਆਂ ਜੜੀਆਂ ਬੂਟੀਆਂ ਪਾਈਆਂ ਗਈਆਂ, ਜਿਹੜੀਆਂ ਕਿ ਕਿਸੇ ਵੀ ਇਨਸਾਨ ਨੂੰ ਕੋਈ ਵੀ ਨਸ਼ਾ ਅਗਰ ਉਹ ਕਰਦਾ ਆ ਤੇ ਉਹ ਉਸ ਨਸ਼ਿਆਂ ਤੋਂ ਛੁਟਕਾਰਾ ਪਾ ਸਕਦਾ ਆ।
ਠੀਕ ਹੈ।
ਚਾਹੇ ਉਹ ਅਫੀਮ ਖਾ ਰਿਹਾ ਹੋਵੇ, ਚਾਹੇ ਉਹ ਚਿੱਟਾ ਪੀ ਰਿਹਾ ਹੋਵੇ, ਭੁੱਕੀ ਖਾ ਰਿਹਾ ਹੋਵੇ, ਜਿੰਨੇ ਵੀ ਨਸ਼ੇ ਨੇ, ਸ਼ਰਾਬ ਦਾ ਨਸ਼ਾ ਹੋਵੇ, ਸ਼ਰਾਬ ਦੇ ਨਸ਼ੇ ਨੂੰ ਤਾਂ ਇਹ 3 ਤੋਂ 4 ਦਿਨਾਂ ਦੇ ਵਿੱਚ ਵਿੱਚ ਹੀ ਮੈਂ ਦੇਖੇ ਨੇ ਇਦਾਂ ਦੇ ਬੰਦੇ ਜਿਨ੍ਹਾਂ ਨੂੰ ਇਹਦੀ ਡੋਜ਼ ਦਿੱਤੀ ਜਾਂਦੀ ਆ, ਉਹ 3-4 ਦਿਨਾਂ ਦੇ ਵਿੱਚ ਵਿੱਚ ਹੀ ਸ਼ਰਾਬ ਤਾਂ ਛੱਡ ਦਿੰਦੇ ਨੇ।
ਠੀਕ ਹੈ। ਠੀਕ ਹੈ। ਜੀ।
ਇੰਨੀ ਜਲਦੀ ਇਹ ਸਾਡੇ ਸਰੀਰ ਤੇ ਕੰਮ ਕਰਦਾ ਆ। ਔਰ ਸਭ ਤੋਂ ਵੱਡੀ ਗੱਲ ਕਿ ਅੱਜ ਮਾਰਕੀਟ ਦੇ ਵਿੱਚ ਲੋਕਾਂ ਦੇ ਵਿੱਚ ਜੋ ਇਦਾਂ ਦੇ ਪ੍ਰੋਡਕਟ ਆਉਂਦੇ ਨੇ, ਉਹ ਇੱਕ ਨਸ਼ਾ ਛਡਾਉਣ ਦੇ ਲਈ ਦੂਜਾ ਨਸ਼ਾ ਲਗਾ ਦਿੰਦੇ ਨੇ। ਇਹਦੇ ਵਿੱਚ ਇਦਾਂ ਦਾ ਕੁਝ ਵੀ ਨਹੀਂ ਹੈਗਾ।
ਠੀਕ ਹੈ।
ਇਹ ਜਿਵੇਂ ਕਿ ਤੁਹਾਨੂੰ ਅੰਬਰ ਜੀ ਨੇ ਦੱਸਿਆ ਵੀ ਇਹਦੀ ਇੱਕ ਡੋਜ਼ ਹੈ ਕਿ ਜਿਵੇਂ ਕੋਈ ਮੰਨ ਲਓ 1 ਗ੍ਰਾਮ ਚਿੱਟਾ ਪੀਂਦਾ ਤੇ ਉਹਦੀ ਡੋਜ਼ ਹੈ ਵੀ ਭਾਈ ਤੂੰ 4 ਦਿਨ 8-8 ਚਮਚ ਇਹਦੇ ਖਾਣੇ ਨੇ, ਤੇ 4 ਦਿਨ ਤੋਂ ਬਾਅਦ ਉਹਦੇ ਚਮਚ 7-7 ਹੋ ਜਾਣੇ ਆ।
ਠੀਕ ਹੈ। ਠੀਕ ਹੈ।
ਫਿਰ 4 ਦਿਨ ਤੋਂ ਬਾਅਦ ਉਹਦੇ 6-6 ਹੋ ਜਾਣੇ ਆ, ਫਿਰ 5-5 ਹੋ ਜਾਣੇ ਆ, ਫਿਰ 4-4 ਹੋ ਜਾਣੇ ਆ, ਫਿਰ 3-3 ਹੋ ਜਾਣੇ, 2-2 ਹੋ ਜਾਣੇ, 1-1 ਹੋ ਜਾਣਾ, 1 ਹੋ ਜਾਣਾ, ਖਤਮ। 30-35 ਦਿਨਾਂ ਦੇ ਵਿੱਚ ਵਿੱਚ ਜਿਹੜਾ ਬੰਦਾ 1.5 ਲੱਖ 2 ਲੱਖ ਦਾ ਚਿੱਟਾ ਪੀਂਦਾ ਆ, ਉਹਦਾ ਚਿੱਟਾ ਬੰਦ ਹੋ ਜਾਣਾ ਆ।
ਕੀ ਬਾਤ ਹੈ।
ਭੁੱਕੀ, ਫੀਮ, ਚਰਸ, ਗਾਂਜਾ, ਕੋਈ ਵੀ ਤੁਸੀਂ ਸਿੰਥੈਟਿਕ ਨਸ਼ਾ, ਕੋਈ ਵੀ ਤੁਸੀਂ ਨਾਮ ਲਓ, ਇਹ ਸਾਰੇ ਨਸ਼ਿਆਂ ਤੇ ਕੰਮ ਕਰਦਾ ਆ।
ਜੀ ਜੀ
ਇਹ ਬੰਦੇ ਦਾ ਜਿਹੜਾ ਮਨ ਆ, ਉਹਨੂੰ ਨਹੀਂ ਕਰੂਗਾ ਨਸ਼ਾ ਕਰਨ ਨੂੰ ਇਹਨੂੰ ਲੈਣ ਤੋਂ ਬਾਅਦ।